ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਮੇਰੇ ਚੈਨਲ 'ਤੇ। Babbu Panesar ਮੇਰਾ ਨਾਮ ਹੈ, ਜਿਹਨੂੰ ਨਹੀਂ ਪਤਾ, ਬਾਕੀ ਕਾਫੀ ਜਣਿਆਂ ਨੂੰ ਪਤਾ। ਇਹ ਮੈਂ ਆ ਗਿਆ ਆਪਣੀ ਘਰ ਦੀ ਪੁਰਾਣੀ ਰਸੋਈ, ਬਾਹਰ ਵਾਲੀ ਰਸੋਈ ਕਹਿ ਸਕਦੇ ਹਾਂ। ਮੈਨੂੰ ਇੱਕ ਚੀਜ਼ ਸਵੇਰੇ ਅੱਜ ਨਾ ਦਿਖੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਛੋਟੀ ਵੀਡੀਓ ਹੋਏਗੀ, ਨੋਰਮਲ ਕੋਈ ਟੌਪਿਕ, ਕੋਈ ਐਡਾ ਵੱਡਾ ਨਹੀਂ। ਇੱਕ ਆਹ ਚੀਜ਼ ਦਿਖਾਲਦਾ ਤੁਹਾਨੂੰ ਇੱਥੋਂ ਚੱਕ ਕੇ। ਤੁਹਾਡੇ ਲਈ ਤਾਂ ਲੱਗਦਾ ਹੋਣਾ ਵੀ ਇਹੋ ਨਾ ਭੱਦਾ ਜਿਹਾ ਕੋਈ ਡੱਬੀ ਜਿਹੀ ਹੈ, ਪਰ ਇਹ ਨਾ ਅਸਲ ਦੇ ਵਿੱਚ ਇਹ ਉਹ ਡੱਬਾ ਹੈ ਜਿਹਦੇ 'ਚ ਮੈਂ ਸਕੂਲ ਨੂੰ ਨਾ ਰੋਟੀ ਲੈ ਕੇ ਜਾਂਦਾ ਹੁੰਦਾ ਸੀ। ਯਾਦ ਹੈ ਮੈਨੂੰ, ਅੱਜ ਮੈਨੂੰ ਨਾ ਦਿਖਿਆ ਇਹੋ। ਇਹਦੀ ਹੈਗਾ ਇਹ ਪਿੱਤਲ ਦਾ ਆ, ਕਾਲਾ ਤਾਂ ਹੋ ਗਿਆ ਹੈ, ਪਿਆ ਪਿਆ ਦੇਖਿਆ ਨਹੀਂ ਕਿਸੇ ਨੇ ਅਤੇ, ਪਰ ਹਾਲਾਤ ਸਹੀ ਆ ਇਹਦੇ। ਥੋੜ੍ਹਾ ਮਾਂਜਣਾ ਪੈਣਾ ਆ ਦਹੀਂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ, ਤਾਂ ਇਹਦਾ ਰੰਗ ਨਿਖਰਨਾ ਹੈ, ਤਾਂ ਪਿੱਤਲ ਵਾਲਾ ਰੰਗ ਤਾਂ ਆਉਣਾ ਹੈ। ਇਹੋ ਇਹੋ ਡੱਬਾ ਰੱਖਦੇ ਇੱਥੇ, ਖੋਲ੍ਹ ਕੇ ਦੇਖਦੇ ਵਿੱਚ ਕਿਆ ਹੈ। ਇੱਕ ਮਿੰਟ ਠਹਿਰੋ, ਖਾਲੀ ਹੈ ਯਾਰ, ਖਾਲੀ ਖਾਲੀ ਹੈ ਇਹ। ਮੈਂ ਜਦ ਨਾ ਇਹਨੂੰ ਇਹਨੂੰ ਕਰਦੇ ਹਾਂ ਬਾਅਦ 'ਚ ਸਾਫ਼, ਤੁਹਾਨੂੰ ਦਿਖਾਉਂਦੇ ਫਿਰ ਸਾਫ਼ ਕਰਕੇ। ਹਾਂ ਚੱਲ ਗੱਲ ਹੁਣ ਕਰਦੇ ਹਾਂ, ਇੱਥੇ ਹੀ ਇੱਥੇ ਹੀ ਕਰ ਲੈਂਦੇ ਗੱਲ। ਮੈਂ ਨਾ ਜਦ ਪੜ੍ਹਦਾ ਸੀਗਾ, ਮਤਲਬ ਦਸਵੀਂ ਤੱਕ ਮੈਂ ਇਹ 'ਚ ਲਿਜਾਂਦਾ ਰਿਹਾ। ਹਾਂ, ਦਸਵੀਂ 'ਚ ਨਹੀਂ, ਦਸਵੀਂ 'ਚ ਮੈਨੂੰ ਨਾ ਡੱਬਾ ਮਿਲ ਗਿਆ ਸੀਗਾ। ਦਸਵੀਂ 'ਚ ਮੈਨੂੰ ਨਾ, ਮੈਂ ਕਲਾਸ 'ਚੋਂ ਫਸਟ ਆਇਆ ਸੀ ਨਾ, ਇਨਾਮ ਦੇ ਤੌਰ 'ਤੇ ਮੈਨੂੰ ਟਿਫਨ ਬਾਕਸ ਮਿਲਿਆ ਸੀ। ਉਹ ਤੋਂ ਪਹਿਲਾਂ ਮੈਂ ਇਹਦੇ 'ਚ ਲਿਜਾਂਦਾ ਹੁੰਦਾ ਸੀ, ਐਸੇ ਐਸੇ ਡੱਬੇ 'ਚ। ਇਹਦੇ 'ਚ ਕੀ ਲੈ ਕੇ ਜਾਣਾ, ਮੱਕੀ ਦੀ ਰੋਟੀ ਦਾ ਨਾ ਘੁੱਦੂ ਲੈ ਕੇ ਜਾਂਦਾ ਹੁੰਦਾ ਸੀ। ਘੁੱਦੂ ਸਾਡੇ ਵੱਲ ਉਸ ਚੀਜ਼ ਨੂੰ ਕਹਿੰਦੇ ਆ ਵੀ ਮੱਕੀ ਦੀ ਰੋਟੀ ਜਦ ਬਣ ਜਾਣੀ ਤਾਜ਼ੀ ਤਾਜ਼ੀ, ਉਹਦੇ ਵਿੱਚ ਸ਼ੱਕਰ ਮਿਲਾ ਕੇ ਉਹਨੂੰ ਇੱਦਾਂ ਕੁੱਟ ਕੇ ਉਹਦੀ ਚੂਰੀ ਜਿਹੀ ਬਣਾ ਲੈਣੀ ਅਤੇ ਉਹ ਚੂਰੀ ਬਣਾ ਕੇ ਲਿਜਾਣੀ ਸ਼ੱਕਰ ਪਾ ਕੇ। ਉਹ 'ਚ ਦੇਸੀ ਘੀ ਪਾ ਲੈਣਾ ਜਾਂ ਮੱਖਣ ਪਾ ਲੈਣਾ ਅਤੇ ਉਹ ਚੂਰੀ ਬੜੀ ਸਵਾਦ ਹੁੰਦੀ ਸੀ ਵੀ। ਤਕਰੀਬਨ ਤਕਰੀਬਨ ਜੇ ਕਹੀਏ ਵੀ ਮੈਂ ਸੌ ਦਿਨ ਰੋਟੀ ਲੈ ਕੇ ਗਿਆ, ਉਹ 'ਚ ਪਝੱਤਰ ਦਿਨ ਚੂਰੀ ਹੁੰਦੀ ਸੀ। ਚਲੋ ਉਹ ਦੋ ਤਿੰਨ ਤਰ੍ਹਾਂ ਦੀ ਹੁੰਦੀ ਸੀ, ਹਰੇਕ ਵਾਰੀ ਘਰ ਦੇ ਮਿੱਠਾ ਨਹੀਂ ਪਾ ਕੇ ਦਿੰਦੇ ਹੁੰਦੇ ਸੀ। ਫਿਰ ਕਈ ਵਾਰੀ ਨਮਕ ਪਾ ਕੇ, ਮੱਖਣ ਪਾ ਕੇ ਉਹ ਲੱਡੂ ਜਿਹਾ ਬਣਾ ਕੇ ਦੇ ਦੇਣਾ। ਉਹਨੂੰ ਅਸੀਂ ਘੁੱਦੂ ਕਹਿੰਦੇ ਹੁੰਦੇ ਸੀ। ਐਡਾ ਗੋਲ ਐਡਾ ਲੱਡੂ ਹੁੰਦਾ ਸੀਗਾ, ਇਹਦੇ ਵਿੱਚ ਪਾ ਲੈਣਾ, ਉਹਨੂੰ ਅਸੀਂ ਘੁੱਦੂ ਕਹਿੰਦੇ ਹੁੰਦੇ ਸੀ। ਵੀ ਘੁੱਦੂ ਕੁੱਟ ਕੇ ਲਿਆਇਆ ਕਲਾਸ 'ਚ, ਫਿਰ ਤੂੰ ਕਿਆ ਲਿਆਇਆ? ਵੀ ਮੈਂ ਤਾਂ ਘੁੱਦੂ ਕੁੱਟ ਕੇ ਲਿਆਇਆ। ਚੂਰੀ ਘੱਟੇ ਕਹਿੰਦੇ ਹੁੰਦੇ ਸੀਗੇ। ਅਤੇ ਘਰੇ ਵੀ ਕਈ ਵਾਰੀ ਸਵੇਰ ਨੂੰ ਉੱਠਣਾ ਤਾਂ ਹੋਰ ਕੁਛ ਨਾ ਮਿਲੇ, ਕਹਿਣਾ ਸਾਨੂੰ ਚੂਰੀ ਕੁੱਟ ਕੇ ਦੇ ਦਿਓ, ਉਹ ਖਾਣੀ ਹੈ। ਅੱਜ ਸਵੇਰੇ ਮੇਰੀ ਨਾ, ਮੈਂ ਉਸ ਟਾਈਮ ਰਿਕਾਰਡਿੰਗ ਨਹੀਂ ਕਰ ਸਕਿਆ, ਮੈਂ ਆਪਣੀ ਬੇਟੀ ਨੂੰ ਦੱਸਿਆ ਇਸ ਤਰ੍ਹਾਂ ਜਾਂ ਡੱਬਾ ਮਿਲਿਆ, ਉਹ ਕਹਿੰਦੀ ਮੈਂ ਵੀ ਖਾਣੀ ਹੈ ਚੂਰੀ, ਫਿਰ ਉਹਨੂੰ ਫਿਰ ਕੁੱਟ ਕੇ ਖਿਲਾਈ ਚੂਰੀ। ਫਿਰ ਅੱਜ ਕੱਲ੍ਹ ਜਿਹੜਾ ਹੁਣ ਡੱਬੇ ਆਉਂਦੇ ਆ, ਹੁਣ ਬੱਚੇ ਜਾਂਦੇ ਆ, ਸੋਰੀ ਡੱਬੇ ਕਾਹਨੂੰ ਆਉਂਦੇ, ਹੁਣ ਬੱਚੇ ਜਦ ਲੰਚ ਲੈ ਕੇ ਜਾਂਦੇ ਸਕੂਲ ਨੂੰ, ਕਿਆ ਜਾਂਦਾ ਤੁਸੀਂ ਦੇਖਿਓ, ਬਹੁਤ ਵਧੀਆ ਵਰਾਇਟੀ ਮਿਲਦੀ ਆ ਹੁਣ। ਹੁਣ ਡੱਬੇ ਦੇ ਵਿੱਚ ਕੁਛ ਫਰੂਟ ਹੁੰਦਾ ਆ, ਫਰੂਟ ਦੀਆਂ ਇੱਦਾਂ ਕਤਲੀਆਂ ਕੱਟੀਆਂ ਹੁੰਦੀਆਂ, ਅੰਗੂਰ ਹੁੰਦੇ ਆ, ਇੱਕ ਸਾਈਡ 'ਤੇ ਛੋਟੀ ਛੋਟੀਆਂ ਦੋ ਪਰੌਂਠੀਆਂ ਹੁੰਦੀਆਂ, ਸੁੱਕੀ ਸਬਜ਼ੀ ਹੁੰਦੀ ਹੈ, ਜਾਂ ਬ੍ਰੈਡ ਦੇ ਸੈਂਡਵਿਚ ਬਣਾ ਕੇ ਰੱਖੇ ਹੁੰਦੇ ਆ, ਇਸ ਤਰ੍ਹਾਂ ਦਾ ਜਾਂਦਾ ਹੈ ਕੁਛ, ਮਤਲਬ ਇਸ ਤਰ੍ਹਾਂ ਦਾ ਹੀ ਖਾਣਾ ਜਾਂਦਾ ਹੈ। ਸਾਡੇ ਟਾਈਮ ਇੱਦਾਂ ਦਾ ਹੈ ਨਹੀਂ ਸੀਗਾ। ਸੈਂਡਵਿਚ ਦਾ ਅਸੀਂ ਸਮਝ ਲਓ ਕਦੇ ਖਾਧਾ ਹੀ ਨਹੀਂ ਸੀਗਾ, ਸੈਂਡਵਿਚ ਬਾਰੇ ਕੁਝ ਪਤਾ ਹੀ ਨਹੀਂ ਸੀਗਾ, ਨਾ ਸੈਂਡਵਿਚ ਬਾਰੇ ਪਤਾ, ਨਾ ਪੀਜ਼ੇ ਬਾਰੇ, ਨਾ ਬਰਗਰ ਬਾਰੇ, ਇਹ ਚੀਜ਼ਾਂ ਦਾ ਨਾਂ ਵੀ ਨਹੀਂ ਸੀ ਸੁਣਿਆ ਆ। ਬਸ ਆਹੀ ਕੁਛ ਹੁੰਦਾ ਸੀ, ਮੱਕੀ ਦੀ ਰੋਟੀ ਦਾ ਕੁੱਦੂ, ਇਹਨਾਂ ਨਾਲ ਹੀ ਖੁਸ਼ ਹੋ ਜਾਈਦਾ ਸੀਗਾ। ਸੋ ਇਹੋ ਸੀਗਾ, ਮੈਨੂੰ ਲੱਭ ਗਿਆ ਡੱਬਾ ਤਾਂ ਮੈਂ ਤੁਹਾਨੂੰ ਦਿਖਾ ਤਾ, ਯਾਦਾਂ ਤਾਜ਼ਾ ਹੋ ਗਈਆਂ। ਪਤਾ ਨਹੀਂ ਕਿੱਦਾਂ ਸੰਭਾਲ ਕੇ ਰੱਖਿਆ ਐਸਾ ਘਰਦਿਆਂ ਨੇ, ਮੈਂ ਤਾਂ ਦੇਖ ਕੇ ਹੈਰਾਨ, ਮੈਂ ਤਾਂ ਡੱਬਾ ਪਛਾਣ ਲਿਆ ਜਦ ਹੀ, ਛੋਟਾ ਜਿਹਾ ਡੱਬਾ, ਇੰਨੇ ਕੁ ਨਾਲ ਹੀ ਸਾਡਾ ਸਰ ਜਾਂਦਾ ਹੁੰਦਾ ਸੀ ਲੰਚ ਦਾ। ਅਸਲ ਦੇ ਵਿੱਚ ਦੇਸੀ ਘੇ ਦੇ ਵਿੱਚ ਜਦ ਮੱਕੀ ਦੀ ਰੋਟੀ ਨਾਲ ਸ਼ੱਕਰ 'ਚ ਐਨ ਮਿਕਸ ਕਰਕੇ ਬਣਾਈ ਹੁੰਦੀ ਤਾਂ ਨਜ਼ਾਰਾ ਆ ਜਾਂਦਾ ਹੁੰਦਾ। ਅਤੇ ਇੱਕ ਵਾਰੀ ਪਤਾ ਮੈਂ ਇੱਕ ਹੋਰ ਸ਼ੇਅਰ ਕਰਦਾ ਗੱਲ, ਮੈਂ ਨਾ ਅਸ ਕਲਾਸ ਦੇ ਵਿੱਚ ਲੈ ਕੇ ਗਿਆ ਸੀ ਕੁੱਦੂ, ਤਾਂ ਖੰਡ ਵਾਲਾ ਹੀ ਸੀਗਾ ਇਹੋ, ਸੋਰੀ ਸ਼ੱਕਰ ਵਾਲਾ ਹੀ ਸੀਗਾ। ਅਤੇ ਉਹ ਹੋਇਆ ਕਿਆ, ਅਸੀਂ ਆਪਣੀਆਂ ਬਸਤਿਆਂ 'ਚ ਰੱਖੇ ਹੋਏ ਸੀ ਡੱਬੇ, ਅਤੇ ਆਪਾਂ ਕੋਈ ਸਾਨੂੰ ਸਾਰੀ ਕਲਾਸ ਨੂੰ ਲੈ ਗਏ ਥੋੜ੍ਹਾ ਜਿਹਾ ਬਾਹਰ। ਉਸ ਇੱਕ ਬੱਚਾ ਆਇਆ ਸੀਗਾ ਇੱਕ, ਕਈ ਵਾਰੀ ਨਾ ਅਸੀਂ ਛੋਟੇ ਬੱਚੇ ਨਾਲ ਲੈ ਜਾਂਦੇ ਹੁੰਦੇ ਸੀ ਨਿਆਣੇ ਆਪਣੇ ਨਾਲ, ਅਤੇ ਕਲਾਸ 'ਚ ਲਿਆਂਦੇ ਸੀ, ਸਾਡੀ ਕੋਈ ਪੁੱਛਦਾ ਨਹੀਂ ਸੀ ਹੁੰਦਾ, ਆਪਣਾ ਛੋਟਾ ਬੱਚ ਬੱਚਾ ਨਾਲ ਲਿਆਉਣਾ, ਉਹ ਕਲਾਸ 'ਚ ਉਹਨੇ ਬੈਠਾ ਰਹਿਣਾ। ਉਹ ਆਇਆ ਸੀਗਾ ਬੱਚਾ ਅਤੇ ਅਸੀਂ ਸਾਨੂੰ ਕਿਸੇ ਹੋਰ ਕੰਮ ਲਾ ਤਾ ਕਲਾਸ ਬਾਹਰ, ਕਹਿੰਦੇ ਵੀ ਇੱਧਰ ਕੁਛ ਕੁਛ ਅੱਧੇ ਕੁ ਘੰਟੇ ਲਈ ਅਸੀਂ ਕਲਾਸ ਤੋਂ ਬਾਹਰ ਸੀਗੇ, ਡੱਬੇ ਉੱਥੇ ਹੀ ਸੀਗੇ, ਅੰਦਰ ਹੀ ਪਏ ਸੀ। ਤੋ ਇੱਕ ਨਿਆਣੇ ਨੇ ਨਾ, ਉਹ ਆਏ ਆ, ਉਹਨੇ ਸਾਰਿਆਂ ਦੇ ਡੱਬੇ ਫਰੋਲੇ, ਉਹਨੇ ਮੇਰੇ ਡੱਬੇ 'ਚ ਸੀਗਾ ਕੁੱਦੂ, ਕਿਤੇ ਉਹਦੇ ਹੱਥ ਆ ਗਿਆ, ਉਹਨੇ ਮਿੱਤਰ ਨਾਲ ਸਾਰਾ ਖਾ ਲਿਆ। ਜਦ ਮੈਂ ਕਲਾਸ 'ਚ ਆਇਆ ਤਾਂ ਮੈਨੂੰ ਉੱਦਣ ਮਤਲਬ ਮੈਨੂੰ ਬਹੁਤ ਹੋਰ ਤਰ੍ਹਾਂ ਫੀਲ ਹੋਇਆ, ਚੱਲ ਇੱਦਾਂ ਵੀ ਆਪਣੇ ਨਾਲ ਦੇ ਯਾਰ ਦੋਸਤਾਂ ਨੇ ਰੋਟੀ ਮੇਰੇ ਨਾਲ ਸ਼ੇਅਰ ਕਰ ਲਈ ਤਾਂ ਭੁੱਖ ਮਿਟ ਗਈ, ਨਹੀਂ ਤਾਂ ਭੁੱਖਾ ਹੀ ਰਹਿਣਾ ਪੈਣਾ ਸੀਗਾ। ਉਹ ਮੈਨੂੰ ਗੱਲ ਹਜੇ ਵੀ ਯਾਦ ਆ ਵੀ ਮੇਰੀ ਰੋਟੀ ਖਾ ਗਿਆ ਸੀਗਾ ਇੱਕ ਬੱਚਾ। ਸੋ ਕਿਆ ਕਹੀਏ, ਕੀ ਕਹਿ ਸਕਦੇ ਹਾਂ, ਬੱਚੇ ਨੂੰ ਤਾਂ ਕੁਛ ਨਹੀਂ ਕਹਿ ਸਕਦੇ। ਸੋ ਇਹ ਸੀਗੀਆਂ ਛੋਟੀ ਜਿਹੀ ਵੀਡੀਓ, ਅਤੇ ਇਹਨੂੰ ਮੈਂ ਨਾ ਹੁਣ ਮਾਂਜਣ ਲਈ ਦੇਣਾ ਆ ਅਤੇ ਮਾਂਜ ਮੂੰਜ ਕੇ ਦੇਖਦੇ ਹਾਂ ਵੀ ਕਿੱਦਾਂ ਦਾ ਨਿੱਖਰ ਕੇ ਆਉਂਦਾ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣੀ ਹੈ ਅੰਦਰ, ਉਹ ਵੀ ਦਿਖਾਉਣਾ ਆ। ਅਤੇ ਇਹ ਜਾਤੀ ਜੇ ਮਾਂਜ ਹੋ ਗਿਆ ਵੀਡੀਓ ਦੇ ਐਂਡ 'ਚ ਤੁਹਾਨੂੰ ਦਿਖਾ ਦੂੰਗਾ, ਠੀਕ ਹੈ ਨਾ। ਇਹਨੂੰ ਹਾਲ ਦੀ ਘੜੀ ਇੱਥੇ ਰੱਖਦੇ ਹਾਂ। ਇਸ ਟਾਈਮ ਦੁਪਹਿਰ ਦਾ ਟਾਈਮ ਹੈ, ਐਤਵਾਰ ਦਾ ਸਮਾਂ ਹੈ ਅਤੇ ਵੀਡੀਓ ਪੋਸਟ ਹੋਣ ਨੂੰ ਟਾਈਮ ਲੱਗਣਾ ਆ, ਕਿਉਂਕਿ ਮੈਂ ਕਿਤੇ ਇਹ ਤੋਂ ਬਾਅਦ ਜਾਣਾ ਹੈ। ਅੱਜ ਮੈਂ ਪੱਗ ਪੁੱਗ ਬੰਨ੍ਹ ਕੇ ਇਸੇ ਕਰਕੇ ਰੈਡੀ ਹੋਏ ਹਾਂ। ਆਹ ਰਸੋਈ ਨਾ ਬਾਹਰ ਬਣਾਈ ਹੋਈ ਹੈ, ਕਈ ਵਾਰੀ ਉੱਦਾਂ ਦਾ ਚੁੱਲ੍ਹਾ ਵੀ ਹੈ ਆਹ ਬਣਾਇਆ ਹੋਇਆ, ਕਈ ਵਾਰੀ ਉੱਥੇ ਅੰਦਰ ਨਾ ਚਿੱਤ ਕਰੇ ਤਾਂ ਇੱਧਰ ਬਣਾ ਲਈਦਾ। ਅਤੇ ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਹੈ, ਜਿਹੜਾ ਘਰੇ ਅਸੀਂ ਇੱਕ ਸਾਡਾ ਹੋਰ ਜੁੜਿਆ ਆ ਸਾਡੇ ਨਾਲ ਗੈਜਟ, ਉਹ ਦਿਖਾਉਣਾ। ਇੱਕ ਮਿੰਟ ਜੀ। ਹਾਂ, ਉਮੀਦ ਕਰਦਾ ਮੇਰੀ ਚਿਹਰਾ ਸਹੀ ਆਉਂਦਾ ਹੋਏਗਾ। ਅਤੇ ਉਹ ਹੈਗਾ ਜੀ ਆਹ ਆਹ ਕੰਪਿਊਟਰ, ਇਹੋ ਜੁੜਿਆ ਹੈ ਜੀ ਐਪਲ ਦਾ ਮੈਕ। ਇਹ ਅਸੀਂ ਹੁਣ ਐਡੀਟਿੰਗ ਮੈਂ ਇਹਦੇ 'ਤੇ ਕਰਦਾ ਹੁੰਦਾ ਹਾਂ। ਮੈਨੂੰ ਥੋੜ੍ਹੀ, ਮੈਂ ਪਹਿਲਾਂ ਦੱਸਿਆ ਸੀਗਾ ਵੀ ਮੈਨੂੰ ਵਿੰਡੋ ਵਾਲੇ 'ਤੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਸੀ। ਜਿੱਦਾਂ ਹੁਣ ਜਿਹੜੀ ਮੇਰੀ ਵੀਡੀਓ ਹੁੰਦੀ ਹੈ, ਉਹਦੇ 'ਚ ਮੈਂ ਇੱਕ ਤਾਂ ਸਾਰੀ ਲੌਗ 'ਤੇ ਹੁੰਦੀ ਹੈ, ਮਤਲਬ ਕਲਰ ਘੱਟ ਹੁੰਦੇ ਆ ਪਹਿਲਾਂ, ਬਾਅਦ ਵਿੱਚ ਕਲਰ ਮੈਂ ਕਰਦਾ ਹੁੰਦਾ ਵੀਡੀਓ, ਕਲਰ ਕਲਰਿੰਗ ਬਾਅਦ 'ਚ ਹੀ ਹੁੰਦੀ ਹੈ ਅਤੇ ਮਤਲਬ ਕਲਰ ਕਰੈਕਸ਼ਨ, ਅਤੇ ਐਡੀਟਿੰਗ ਫੋਰ ਕੇ 'ਤੇ ਕਰਦਾ ਹੁੰਦਾ ਅਤੇ ਪਹਿਲਾਂ ਜਿਹੜਾ ਫਰੇਮ ਜਿਹੜਾ ਪਹਿਲਾਂ ਲੈਂਦਾ ਹੁੰਦਾ ਮੈਂ ਸਕੇਅਰ ਫਰੇਮ 'ਤੇ ਵੀਡੀਓ ਰਿਕਾਰਡਿੰਗ ਕਰਦਾ ਹੁੰਦਾ, ਕਿਉਂਕਿ ਮੈਂ ਯੂਟਿਊਬ 'ਤੇ ਵੀ ਪਾਉਣੀ ਹੁੰਦੀ, ਫੇਸਬੁੱਕ 'ਤੇ ਵੀ ਪਾਉਣੀ ਹੁੰਦੀ ਅਤੇ ਇੰਸਟਾਗ੍ਰਾਮ 'ਤੇ ਵੀ ਪਾਉਣੀ ਹੁੰਦੀ। ਫਿਰ ਮੈਨੂੰ ਉਹਦੇ ਨਾਲ ਫਰੇਮ ਲੈਣਾ ਸੌਖਾ ਹੋ ਜਾਂਦਾ। ਫਿਰ ਵਿੰਡੋ ਵਾਲਾ ਜਿਹੜਾ ਪੀ ਸੀ ਹੈ ਸੀਗਾ ਪਹਿਲਾਂ, ਉਹਦੇ ਉਹ ਹੈਂਡਲ ਨਹੀਂ ਸੀ ਕਰ ਰਿਹਾ ਇਹ ਡਾਟੇ ਨੂੰ, ਕਿਉਂਕਿ ਡਾਟਾ ਹੈਵੀ ਹੋ ਜਾਂਦਾ ਸੀ ਕੈਮਰੇ ਦਾ ਜਾਂ ਵੀਡੀਓ ਦਾ, ਅਤੇ ਫੋਰ ਕੇ ਦਾ ਡਾਟਾ ਹੁੰਦਾ ਸੀ ਅਤੇ ਫੋਰ ਕੇ ਡਾਟਾ ਹੈਵੀ ਹੋ ਜਾਂਦਾ ਸੀ ਅਤੇ ਜਿਹੜੀ ਵੀਡੀਓ ਦੀ ਕੁਆਲਿਟੀ ਵੀ ਕਾਫੀ ਹਾਈ ਰੱਖਣੀ ਪੈਂਦੀ ਸੀ। ਬਾਅਦ ਵਿੱਚ ਸੈਟਿੰਗ ਲੋ ਕਰਦਾ ਹੁੰਦਾ ਸੀ ਮੈਂ, ਅਤੇ ਉਹ ਫਿਰ ਇਹਦੇ ਨਾਲ ਮੈਚ ਨਹੀਂ ਸੀ ਹੁੰਦਾ, ਅਤੇ ਉਹਦੇ ਕਰਕੇ ਫਿਰ ਮੈਨੂੰ ਇਹੋ ਆਪਣਾ ਚੇਂਜ ਕਰਨਾ ਪਿਆ। ਅਤੇ ਇਹਦੇ 'ਤੇ ਮੈਂ ਫਿਰ ਹੁਣ ਆਪਣਾ ਜਿਹੜਾ ਹੋਰ ਕੰਮ ਵੀ ਹੈ, ਆਪਣਾ ਜਿਹੜਾ ਕੰਮ ਮੈਂ ਕਰਦਾ ਹੀ ਹਾਂ ਵੀਡੀਓ ਐਡੀਟਿੰਗ ਦਾ, ਉਹ ਵੀ ਮੇਰਾ ਸੌਖਾ ਹੋ ਜਾਂਦਾ। ਕਿਤੇ ਮੈਨੂੰ ਕੋਈ ਐਮਰਜੈਂਸੀ ਲੋੜ ਪੈ ਜਾਵੇ ਕੰਮ ਤੋਂ ਬਾਅਦ, ਕਿਉਂਕਿ ਮੈਂ ਨੌ ਤੋਂ ਪੰਜੇ ਕਰਦਾ ਕੰਮ, ਵਿੱਚ ਕਿਤੇ ਲੋੜ ਪੈ ਜਾਵੇ ਤਾਂ ਮੈਂ ਇਹਦੇ 'ਤੇ ਇੱਥੇ ਆ ਕੇ ਐਡੀਟਿੰਗ ਕਰ ਲੈਂਦਾ। ਉਹਨਾਂ ਨਾਲ ਮੈਨੂੰ ਇੰਨਾ ਹੋ ਜਾਂਦਾ ਵੀ ਮੇਰੇ 'ਤੇ ਲੋਡ ਘੱਟ ਪੈਂਦਾ ਹੈ।
ਸੋ ਆਹੀ ਵੀਡੀਓ ਸੀਗੀ ਤੇ ਟਰਾਈ ਕਰਦਾ ਹੁੰਦਾ ਮੈਂ ਥੋੜ੍ਹੇ ਜਿਹੇ ਟੱਚ ਕਰਨ ਦੀ, ਪੁਰਾਣਾ ਆਪਣਾ ਸਮਾਂ ਯਾਦ ਕਰਨ ਦੀ ਜਾਂ ਨਵੀਂ ਚੀਜ਼ਾਂ ਜੋ ਤੁਹਾਨੂੰ ਤੁਹਾਨੂੰ ਦਿਖਾ ਲਈਆਂ ਆ। ਵੀਡੀਓ ਦਾ ਟੌਪਿਕ ਕੋਈ ਨਹੀਂ ਅੱਜ, ਸਿੰਪਲ ਵੀਡੀਓ। ਵਧੀਆ ਲੱਗੀ ਹੋਏਗੀ, ਨਹੀਂ ਲੱਗੀ ਤਾਂ ਦੱਸ ਦਿਓ, ਤਾਂ ਕੋਸ਼ਿਸ਼ ਕਰਾਂਗੇ ਅੱਗੇ ਵਾਸਤੇ ਵਧੀਆ ਲੱਗੇ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਅਤੇ ਡੱਬਾ ਤੁਹਾਨੂੰ ਦਿਖਾ ਕੇ ਜਾਊਂਗਾ ਮੈਂ, ਕਹਿਣਾ ਆ ਮੈਂ, ਮਤਲਬ ਦਿਖਾਊਂਗਾ ਜ਼ਰੂਰ। ਦੇਖ ਹਜੇ ਜੁੜੇ ਰਹੋ ਵੀਡੀਓ ਨਾਲ, ਦਿਖਾਣੇ ਤੁਹਾਨੂੰ। ਲਓ ਜੀ, ਡੱਬਾ ਮੇਰੇ ਕੋਲ ਆ ਗਿਆ। ਆਹ ਡੱਬਾ ਆ, ਚਮਕਾ ਤਾ ਥੋੜ੍ਹਾ ਜਿਹਾ ਘਰਦਿਆਂ ਨੇ, ਉਹ ਹਜੇ ਥੋੜ੍ਹੀ ਜਿਹੀ ਹੋਰ ਇਹਦੇ 'ਤੇ ਮਤਲਬ ਥੋੜ੍ਹੀ ਸਫਾਈ ਜੇ ਹੋਰ ਹੋ ਜਾਂਦੀ, ਹੋਰ ਚਮਕ ਜਾਣਾ ਸੀ। ਹਜੇ ਜਲਦੀ ਜਲਦੀ ਚਮਕਾਇਆ। ਇੱਕ ਆਹ ਚੀਜ਼ ਨਵੀਂ ਉਹ ਦਿਖੀ ਆ ਉਹ ਤੋਂ ਬਾਅਦ। ਇਹ ਆਹ ਦੇਖੋ, ਤੁਹਾਨੂੰ ਪੜ੍ਹ ਕੇ ਦਿਖਾਉਂਦਾ, ਹਰਭਜਨ ਸਿੰਘ ਲਿਖਿਆ ਆ। ਇਹ ਮੇਰੇ ਫਾਦਰ ਸਾਹਿਬ ਦਾ ਨਾਂ ਹੈ। ਇਹ ਜਦ ਮੈਂ ਦਿਖਾ ਲਿਆ ਉਹਨਾਂ ਨੂੰ ਡੱਬਾ ਨਾ, ਉਹ ਕਹਿੰਦੇ ਮੈਂ ਵੀ ਇਹ ਲੈ ਕੇ ਜਾਂਦਾ ਹੁੰਦਾ ਸੀ, ਇਹ ਮੇਰਾ ਹੀ ਨਾਂ ਹੈ, ਮੇਰੇ ਲਈ ਲੈ ਕੇ ਦਿੱਤਾ ਸੀ ਘਰਦਿਆਂ ਨੇ। ਬਹੁਤ ਪੁਰਾਣਾ ਡੱਬਾ ਇਹਦੇ ਹਿਸਾਬ ਨਾਲ। ਮੇਰੇ ਫਾਦਰ ਸਾਹਿਬ ਤਾਂ ਉੱਨੀ ਸੌ ਪਚਵੰਜਾ ਦੇ ਕਰੀਬ ਪੜ੍ਹਦੇ ਸੀਗੇ, ਜਦ ਉਹਨੇ ਚੁਰੰਜਾ ਪਚਵੰਜਾ ਤੋਂ ਸਟਾਰਟ ਕੀਤਾ। ਮਤਲਬ ਇਹੋ ਪੰਜਾਹ ਸੱਤਰ ਸਾਲ, ਸੱਠ ਸੱਤਰ ਸਾਲ, ਹਾਂ ਸੱਠ ਸੱਤਰ ਸਾਲ ਪੁਰਾਣਾ ਡੱਬਾ ਹੈ ਇਹੋ। ਅਤੇ ਬਸ ਆਹੀ ਸੀਗੀ ਵੀਡੀਓ, ਅਤੇ ਤੁਹਾਨੂੰ ਉਮੀਦ ਕਰਦਾ ਚੰਗੀ ਲੱਗੀ ਹੋਏਗੀ। ਅਤੇ ਸ਼ੇਅਰ ਜੇ ਕਰਨੀ ਕਰ ਦਿਓ, ਬਾਕੀ ਤੁਹਾਡੀ ਮਰਜ਼ੀ ਹੈ। ਅਤੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ। ਰੱਬ ਰਾਖਾ ਜੀ।